ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ Nifty 50 ਦੇ ਬੁੱਧਵਾਰ ਦੇ Analysis ਬਾਰੇ। ਬੁੱਧਵਾਰ ਆਪਾਂ ਨੂੰ ਕਿਸ ਜਗ੍ਹਾ ਤੇ ਮੂਵਮੈਂਟ ਮਿਲ ਸਕਦਾ ਹੈ, ਕੀ ਰਹਿ ਸਕਦੀ ਹੈ ਪਲੈਨਿੰਗ। ਤੇ ਅੱਜ ਜਿਵੇਂ ਤੁਹਾਨੂੰ ਆਪਾਂ ਸ਼ੁੱਕਰਵਾਰ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ, ਬਹੁਤ ਹੀ ਵਧੀਆ ਆਪਾਂ ਨੂੰ ਮੂਵਮੈਂਟ ਵੇਖਣ ਨੂੰ ਮਿਲਿਆ। ਉਸ ਵੀਡੀਓ ਦੇ ਵਿੱਚ ਇਹ ਵੀ ਦੱਸਿਆ ਸੀ ਤੁਹਾਨੂੰ ਕਿ ਡੇ ਲੋ ਦਾ ਫੇਲਡ ਬ੍ਰੇਕਡਾਊਨ ਜਾਂ ਫਿਰ ਸਵਿੰਗ ਹਾਈ ਦਾ ਫੇਲਡ ਬ੍ਰੇਕਆਊਟ ਕਰਕੇ ਮਾਰਕੀਟ ਆਪਾਂ ਨੂੰ ਟਰੈਪ ਕਰ ਸਕਦੀ ਹੈ, ਜੋ ਕਿ ਆਪਾਂ ਨੂੰ ਮਾਰਨਿੰਗ ਦੇ ਵਿੱਚ ਦੇਖਣ ਨੂੰ ਮਿਲ ਗਿਆ। ਪਰ ਆਪਾਂ ਟਰੈਪ ਹੋਣ ਤੋਂ ਬਚ ਗਏ, ਕਿਉਂਕਿ ਉਹ ਪਹਿਲੇ ਕੈਂਡਲ ਦੇ ਵਿੱਚ ਹੀ ਮਾਰਕੀਟ ਨੇ ਉਹ ਚੀਜ਼ ਕਰ ਦਿੱਤੀ ਸੀ, ਤਾਂ ਕਰਕੇ ਉੱਥੇ ਤਾਂ ਕੋਈ ਲੌਜਿਕ ਦੇ ਹਿਸਾਬ ਨਾਲ ਐਂਟਰੀ ਨਹੀਂ ਬਣਦੀ ਸੀ ਤੇ ਆਪਾਂ ਉਸ ਚੀਜ਼ ਤੋਂ ਬਚੇ। ਉਸ ਤੋਂ ਬਾਅਦ ਜਿਉਂ ਹੀ ਮਾਰਕੀਟ ਨੇ ਆਪਣਾ 25,110 ਤੋਂ ਉੱਤੇ 15 ਮਿੰਟ ਕੈਂਡਲ ਕਲੋਜ਼ ਕੀਤਾ, ਤਾਂ ਮੈਂ ਦੱਸਿਆ ਸੀ ਕਿ ਆਪਾਂ ਡਿਪ ਤੇ ਬਾਏ ਕਰਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਇੱਕ ਡਾਊਨ ਸਾਈਡ ਦੀ ਰਿਸਕੀ ਟ੍ਰੇਡ ਵੀ ਕੀਤੀ ਸੀ, ਜੋ ਕਿ ਮੂਵਿੰਗ ਐਵਰੇਜ ਦੇ ਬੇਸ ਤੇ ਤੇ 3 ਕੈਂਡਲਸਟਿਕ ਰੂਲ ਤੇ ਆਪਾਂ ਕੀਤੀ ਸੀ। ਉਹ ਵੀ ਵਧੀਆ ਮੂਵਮੈਂਟ ਵੇਖਣ ਨੂੰ ਮਿਲਿਆ। ਫਿਰ ਥੱਲਿਓਂ ਉੱਤੇ ਦਾ ਵਧੀਆ ਮੂਵਮੈਂਟ ਵੇਖਣ ਨੂੰ ਮਿਲਿਆ। ਪ੍ਰੀਮੀਅਮ ਦੇ ਹਿਸਾਬ ਨਾਲ ਸਾਰੇ ਟਾਰਗੇਟ ਹਿੱਟ ਹੋਏ। ਲਾਸਟ ਤੇ ਜੋ ਮੈਂ ਕਲੋਜ਼ ਕਰਕੇ ਜਾ ਰਿਹਾ ਸੀ ਤਾਂ ਤੁਹਾਨੂੰ ਦੱਸਿਆ ਸੀ ਕਿ ਜੇ ਜ਼ੀਰੋ ਹੀਰੋ ਕਰਨੀ ਹੋਈ ਤਾਂ ਅਪਸਾਈਡ ਕਰਿਓ, ਕਿਉਂਕਿ ਆਪਣਾ ਅਪਸਾਈਡ 25,222 ਦਾ ਟਾਰਗੇਟ ਅਜੇ ਹਿੱਟ ਨਹੀਂ ਹੋਇਆ ਸੀ, ਤਾਂ ਉਹ ਵੀ ਆਪਾਂ ਨੂੰ ਵੇਖਣ ਨੂੰ ਮਿਲ ਗਿਆ। ਹੁਣ ਨੈਕਸਟ ਟਾਰਗੇਟ ਮਾਰਕੀਟ ਦਾ ਆਪਣੇ ਕੋਲੇ ਆ, ਜੋ ਕਿ 25,347 ਆ। ਇਹ ਟਾਰਗੇਟ ਕਿਉਂ ਆ, ਪਹਿਲਾਂ ਉਸ ਚੀਜ਼ ਨੂੰ ਸਮਝੋ, ਫਿਰ ਆਪਾਂ ਦੇਖਾਂਗੇ। ਡੇ ਲੋ ਦਾ ਹੋਇਆ ਆ ਫੇਲਡ ਬ੍ਰੇਕ ਡਾਊਨ, ਉਸ ਤੋਂ ਬਾਅਦ ਮਾਰਕੀਟ ਨੇ ਕੀਤਾ ਹੈ ਵਿੱਚ ਕਲੋਜ਼, ਠੀਕ ਹੈ। ਤਾਂ ਮਾਰਕੀਟ ਇਸ ਹਾਈ ਨੂੰ ਟਾਰਗੇਟ ਕਰ ਸਕਦੀ ਆ। ਉਸ ਤੋਂ ਇਲਾਵਾ ਨੈਕਸਟ ਹਾਈ ਆਪਣੇ ਕੋਲ ਇਹ ਆ, ਇਸ ਨੂੰ ਫਿਲਹਾਲ ਮੈਂ ਟਾਰਗੇਟ ਨਹੀਂ ਕਰ ਰਿਹਾ। ਹੋ ਸਕਦਾ ਕਿ ਇੱਥੋਂ ਜਾ ਕੇ ਇੱਕ ਵਾਰੀ ਫਿਰ ਡਾਊਨ ਸਾਈਡ ਦਾ ਮੂਵ ਆਪਾਂ ਨੂੰ ਛੋਟਾ ਮੋਟਾ ਵੇਖਣ ਨੂੰ ਮਿਲ ਜਾਵੇ। ਉਹਦੇ ਲਈ ਆਪਣੀ ਕੋਈ ਪਲੈਨਿੰਗ ਅਜੇ ਫਿਲਹਾਲ ਨਹੀਂ ਗੀ, ਉਹ ਆਪਾਂ ਲਾਈਵ ਮਾਰਕੀਟ 'ਚ ਦੇਖਾਂਗੇ, ਕਿਉਂਕਿ ਪਹਿਲੀ ਵਾਰੀ ਜਿਸ ਤਰ੍ਹਾਂ ਮਾਰਕੀਟ ਨੇ ਇੱਥੋਂ ਬਾਉਂਸ ਕੀਤਾ ਸੀ, ਤਾਂ ਆਹ ਜਿਹੜਾ ਰੈੱਡ ਕੈਂਡਲ ਆ, ਇਸ ਨੇ ਡੇ ਹਾਈ ਦਾ ਫੇਲਡ ਬ੍ਰੇਕਆਊਟ ਕੀਤਾ, ਵਿੱਚ ਕਲੋਜ਼ ਕੀਤਾ, ਤਾਂ ਇਹਦਾ ਟਾਰਗੇਟ ਡੇ ਲੋ ਬਣਦਾ ਸੀ, ਤਾਂ ਇਹ ਇੱਥੋਂ ਦੁਬਾਰਾ ਪ੍ਰੈਸ਼ਰ ਬਣਾ ਸਕਦੇ ਆ। ਜਿਵੇਂ ਕਿ ਇਸ ਸਾਈਡ ਤੇ ਦੇਖੋ ਦੂਜੀ ਵਾਰੀ ਮਾਰਕੀਟ ਆ ਰਹੀ ਹੈ ਨਾ, ਤਾਂ ਇਸ ਸਾਈਡ ਤੇ ਵੀ ਦੂਜੀ ਵਾਰੀ ਮਾਰਕੀਟ ਆਵੇਗੀ ਤਾਂ ਇੱਥੋਂ ਸੈਲਰ ਐਕਟਿਵ ਹੋ ਜਾ ਸਕਦੇ ਆ, ਠੀਕ ਹੈ। ਇਸ ਚੀਜ਼ ਨੂੰ ਤੁਸੀਂ ਧਿਆਨ ਦੇਣਾ ਹੈ। ਮਾਰਕੀਟ ਜਦੋਂ ਵੀ ਸਾਈਡਵੇਜ਼ ਹੁੰਦੀ ਹੈ, ਇਸੇ ਤਰੀਕੇ ਨਾਲ ਹੁੰਦੀ ਹੈ, ਠੀਕ ਹੈ। ਇਸ ਚੀਜ਼ ਨੂੰ ਧਿਆਨ ਦਿੰਦੇ ਹੋਏ ਤੁਸੀਂ ਇੱਥੇ ਇੱਕ ਲੈਵਲ ਹੋਰ ਲਗਾ ਲੈਣਾ ਹੈ, ਠੀਕ ਹੈ। ਇੱਥੇ ਇੱਕ ਲੈਵਲ ਆਪਾਂ ਹੋਰ ਲਗਾ ਸਕਦੇ ਹਾਂ, ਜਿਹੜਾ ਕਿ ਆਪਣੇ ਕੰਮ ਆ ਸਕਦਾ ਹੈ ਰਿਐਕਸ਼ਨ ਪੁਆਇੰਟ ਲਈ, ਉਹ ਕਿ ਜਿਹੜਾ ਆਪਣੇ ਲਈ ਇਹ ਹਾਈ ਹੋਵੇਗਾ। ਆ ਜਿਹੜਾ ਹਾਈ ਹੈ ਗ੍ਰੀਨ ਕੈਂਡਲ ਦਾ, ਇਹ ਹਾਈ, ਠੀਕ ਹੈ, 25,300। ਤਾਂ ਹੁਣ ਆਪਣੇ ਲਈ ਕਲੀਅਰ ਆ, 25,300, 25,347 ਲਈ ਆਪਾਂ ਅਪਸਾਈਡ ਵਿਊ ਰੱਖਾਂਗੇ ਕੱਲ੍ਹ ਦੇ ਲਈ ਪਹਿਲਾ ਵਿਊ, ਠੀਕ ਹੈ। ਉਸ ਤੋਂ ਬਾਅਦ ਦੇਖਾਂਗੇ ਕਿ ਇੱਥੇ ਜਾ ਕੇ ਕੀ ਕਰਦੀ ਹੈ। ਛੋਟੇ ਟਾਈਮ ਫਰੇਮ ਤੇ ਆਪਾਂ ਦੇਖ ਲੈਂਦੇ ਹਾਂ ਕੋਈ ਸਿੰਗਲ ਆਰਡਰ ਏਰੀਆ ਜਾਂ ਕੋਈ ਸਪੋਰਟ ਰੈਜ਼ਿਸਟੈਂਸ, ਠੀਕ ਹੈ। ਤੇ ਆਓ ਚੱਲਦੇ ਹਾਂ ਛੋਟੇ ਟਾਈਮ ਫਰੇਮ ਤੇ। ਬਾਹਲਾ ਬੁਲਿਸ਼ ਅਜੇ ਮੈਂ ਨਹੀਂ ਹੋ ਰਿਹਾ, ਠੀਕ ਹੈ। ਹੋ ਸਕਦਾ ਹੈ ਕਿ ਮਾਰਕੀਟ ਇਸ ਜਗ੍ਹਾ ਤੋਂ ਰੈਜ਼ਿਸਟੈਂਸ ਲੈ ਕੇ ਇੱਕ ਵਾਰ ਫਿਰ ਥੱਲੇ ਆ ਜਾਵੇ, ਪਰ ਇਹ ਲੈਵਲ ਆਪਾਂ ਨੂੰ, ਕਿਉਂਕਿ ਹੁਣ ਇਹਦਾ ਟਾਰਗੇਟ ਜਿਹੜਾ ਇਹ ਬਣਦਾ ਆ, ਤਾਂ ਇਹ ਵੇਖਣ ਨੂੰ ਆਪਾਂ ਨੂੰ ਮਿਲ ਸਕਦਾ ਆ ਆਹ ਲੋ ਬ੍ਰੇਕ ਹੋਣ ਤੋਂ ਪਹਿਲਾਂ, ਠੀਕ ਹੈ। ਆਓ ਚੱਲਦੇ ਹਾਂ ਆਪਾਂ 15 ਮਿੰਟ ਦੇ ਟਾਈਮ ਫਰੇਮ ਤੇ ਤੇ ਦੇਖਦੇ ਹਾਂ ਕਿਸ ਜਗ੍ਹਾ ਤੇ ਆਪਣਾ ਟ੍ਰੇਡ ਸੈਟਅਪ ਬਣਦਾ ਹੈ। ਲਾਸਟ ਤੇ ਜੋ ਮੂਵਮੈਂਟ ਆਇਆ ਬਹੁਤ ਸ਼ਾਨਦਾਰ ਆਇਆ, ਦੇਖ ਸਕਦੇ ਜੋ ਇਹ ਜਿਹੜਾ ਆਪਣਾ ਲਾਸਟ ਮੂਵਮੈਂਟ ਸੀ ਜਿਹੜਾ ਤੁਹਾਨੂੰ ਲਾਸਟ ਪਾਰਟ ਆ ਪ੍ਰਾਈਸ ਐਕਸ਼ਨ ਦਾ ਭਾਗ 19, ਠੀਕ ਹੈ, ਜਿਨ੍ਹਾਂ ਨੇ ਦੇਖਿਆ ਹੋਊਗਾ ਉਹ ਸਮਝ ਸਕਦੇ ਇਸ ਚੀਜ਼ ਨੂੰ ਕਿ ਇਹ ਕਿਉਂ ਹੋਇਆ ਸੀ, ਠੀਕ ਹੈ। ਇਹ ਦੇਖੋ ਕਿ ਆਪਣਾ ਡੇ ਲੋ ਦਾ ਫੇਲਡ ਬ੍ਰੇਕਡਾਊਨ ਹੋਇਆ, ਠੀਕ ਹੈ, ਫੇਲਡ ਬ੍ਰੇਕਡਾਊਨ ਹੋਇਆ, ਮਾਰਕੀਟ ਨੇ ਸਟਰਕਚਰ ਸ਼ਿਫਟ ਕੀਤਾ, ਡਿਪ ਤੇ ਬਾਇੰਗ ਆਈ, ਤੀਸਰੀ ਵਾਰੀ ਉਸੇ ਲੈਵਲ ਤੇ ਆਇਆ, ਦੇਖੋ ਪ੍ਰਾਈਸ ਤੇ ਰੌਕਟ ਵਾਂਗੂ ਉੱਡਿਆ, ਠੀਕ ਹੈ। ਇਸੇ ਤਰ੍ਹਾਂ ਹੀ ਹੁੰਦਾ ਜਦੋਂ ਤੀਸਰੀ ਵਾਰੀ ਆਉਂਦਾ ਤੇ ਚੌਥੀ ਵਾਰੀ ਮਾਰਕੀਟ ਦੀ ਕੋਸ਼ਿਸ਼ ਹੁੰਦੀ ਹੈ ਬ੍ਰੇਕਡਾਊਨ ਕਰਨ ਦੀ। ਤੇ ਇਹ ਆਪਣੀ ਪਲੈਨਿੰਗ ਸੀ ਜੋ ਅੱਜ, ਠੀਕ ਹੈ। ਹੁਣ ਆਪਾਂ ਕੱਲ੍ਹ ਵਾਸਤੇ ਦੇਖਦੇ ਹਾਂ। ਹੁਣ ਇਸ ਜਿਹੜੇ ਸਾਰੇ ਲੈਵਲ ਆਪਾਂ ਲਗਾਏ ਹੋਏ ਆ, ਇਹ ਆਪਣੇ ਲਈ ਇੰਪੋਰਟੈਂਟ ਆ। ਅੱਜ ਦੇ ਦਿਨ ਦਾ ਹਾਈ ਤੁਸੀਂ ਲਗਾਉਣਾ ਤੇ ਲਗਾ ਸਕਦੇ ਹੋ, ਇਸੇ ਨੂੰ 222 ਵਾਲੇ ਨੂੰ ਤੁਸੀਂ ਇਸ ਜਗ੍ਹਾ ਤੇ ਕਰ ਦਿਓ, ਚਾਹੇ ਇੱਕੋ ਗੱਲ ਹੀ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈ, ਠੀਕ ਹੈ। ਚਾਹੇ ਹਟਾਉਣਾ ਤਾਂ ਹਟਾ ਵੀ ਸਕਦੇ ਹੋ, ਕਿਉਂਕਿ ਮੈਂ ਹਾਈ ਦੇ ਬ੍ਰੇਕਆਊਟ ਤੇ ਟ੍ਰੇਡ ਨਹੀਂ ਕਰਾਂਗਾ ਪਰਸਨਲੀ, ਹਾਈ ਦੇ ਬ੍ਰੇਕਆਊਟ ਤੇ ਮੈਂ ਟ੍ਰੇਡ ਨਹੀਂ ਕਰਾਂਗਾ ਕਿਉਂਕਿ ਉੱਤੇ ਮੇਰੇ ਕੋਲੇ ਕੋਈ ਜ਼ਿਆਦਾ ਵੱਡਾ ਟਾਰਗੇਟ ਨਹੀਂਗਾ। ਹਾਂ, ਵੈਸੇ ਕਾਫੀ ਵਧੀਆ ਟਾਰਗੇਟ ਮਿਲ ਜੂਗਾ, ਪਰ ਜੇ ਛੋਟੇ ਟਾਈਮ ਫਰੇਮ ਤੇ ਬ੍ਰੇਕਆਊਟ ਹੁੰਦਾ ਤਾਂ ਫਿਰ ਮੈਂ ਦੇਖਾਂਗਾ। ਤੇ ਜੇ ਮਾਰਕੀਟ ਗੈਪ ਅਪ ਹੀ ਖੁੱਲਦੀ ਆ 300 ਦੇ ਆਸ-ਪਾਸ ਤਾਂ ਫਿਰ ਆਪਾਂ ਨੂੰ ਸੈਲਿੰਗ ਵੀ ਵੇਖਣ ਨੂੰ ਮਿਲ ਸਕਦੀ ਹੈ। ਇਸ ਜਗ੍ਹਾ ਤੇ ਇੱਕ ਸਿੰਗਲ ਆਰਡਰ ਏਰੀਆ ਹੈਗਾ ਆ, ਇਸੇ ਨੂੰ ਟੱਚ ਕਰਕੇ ਇਸਨੇ ਥੱਲੇ ਕਲੋਜ਼ ਕੀਤਾ ਹੈ ਤਾਂ ਥੋੜ੍ਹਾ ਬਹੁਤ ਆਪਾਂ ਨੂੰ ਡਾਊਨ ਵੇਖਣ ਨੂੰ ਮਿਲ ਸਕਦੀ ਹੈ, ਠੀਕ ਹੈ। ਡਾਊਨ ਸਾਈਡ ਇੱਕ ਆਪਾਂ ਸਪੋਰਟ ਲਗਾ ਲੈਂਦੇ ਹਾਂ ਜਿੱਥੋਂ ਕਿ ਆਪਣੇ ਲਈ ਬੈਸਟ ਬਾਇੰਗ ਬਣ ਸਕਦੀ ਹੈ। ਇਹ ਲੈਵਲ ਆਪਾਂ 25,107 ਜਿਹੜਾ ਕਿ ਸਵਿੰਗ ਹਾਈ ਸੀ ਜਿਹਦਾ ਬ੍ਰੇਕਆਊਟ ਹੋਇਆ, ਇਸੇ ਨੂੰ ਲਗਾ ਕੇ ਰੱਖਾਂਗੇ। ਇਹਦੇ ਆਸ-ਪਾਸ ਆਪਾਂ ਨੂੰ ਮਿਲਦੀ ਆ ਤਾਂ ਆਪਾਂ ਬਾਏ ਲਈ ਸੋਚਾਂਗੇ। ਇਸ ਜਗ੍ਹਾ ਤੇ ਆਪਾਂ ਕੋਈ ਕੈਂਡਲਸਟਿਕ ਦੇਖ ਕੇ 5 ਮਿੰਟ ਤੇ ਜਾਂ 15 ਮਿੰਟ ਤੇ ਤਾਂ ਆਪਾਂ ਬਾਏ ਕਰਾਂਗੇ। ਡਿਪ ਤੇ ਬਾਏ ਹੋਏਗਾ ਤਾਂ ਇਸ ਨੂੰ ਤੇ ਇਸ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਆਪਣਾ ਟਾਰਗੇਟ ਇਹ ਹੋਵੇਗਾ। ਹੁਣ ਇਸ ਜਗ੍ਹਾ ਤੇ ਹੋਰ ਕੀ ਕੀ ਹੈਗਾ ਆ ਉਹ ਵੀ ਤੁਸੀਂ ਦੇਖ ਲਓ। ਇਹਦੇ ਨਾਲ ਨਾਲ ਇਹ ਪੂਰਾ ਏਰੀਆ ਜਿਹੜਾ ਆ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਅੱਜ ਜਿੰਨੇ ਵੀ ਲਾਸਟ ਗਿਰਾਵਟ ਰੈੱਡ ਕੈਂਡਲ ਇਹ ਨਹੀਂ, ਠੀਕ ਹੈ, ਆ ਜਿਹੜੇ ਪਿੱਛੇ ਇੱਕ ਗ੍ਰੀਨ ਕੈਂਡਲ ਬਣਿਆ ਆ। ਬਾਕੀ ਜੇ ਇਹਦੀ ਆਪਾਂ ਡਿਮਾਂਡ ਜ਼ੋਨ ਦੀ ਗੱਲ ਕਰੀਏ ਤਾਂ ਉਹ ਬਹੁਤ ਥੱਲੇ ਆ ਜਿਹੜਾ, ਇਸ ਕਰਕੇ ਆਹ ਗ੍ਰੀਨ ਕੈਂਡਲ ਜਿਹੜਾ ਇਸ ਤੋਂ ਇਹ ਸਪੋਰਟ ਲੈ ਸਕਦਾ। ਇਸ ਗ੍ਰੀਨ ਕੈਂਡਲ ਨੂੰ ਤੁਸੀਂ ਮਾਰਕ ਕਰ ਸਕਦੇ ਜੋ ਬ੍ਰੇਕਰ ਵਜੋਂ, ਗ੍ਰੀਨ ਬ੍ਰੇਕਰ ਜਿਹੜਾ ਕਿ ਬੁਲਿਸ਼ ਬ੍ਰੇਕਰ ਹੈ, ਠੀਕ ਹੈ। ਤਾਂ ਲੈਵਲ ਜੇ ਲਗਾਉਣਾ ਤਾਂ ਸਪੈਸ਼ਲਿਸਟ ਲੈਵਲ ਵੀ ਲਗਾ ਸਕਦੇ ਜੋ, ਜਿਹਦਾ ਕਿ ਪਹਿਲੋਂ ਇੱਕ ਵਾਰੀ ਪ੍ਰਾਈਸ ਉੱਤੇ ਗਿਆ, ਫਿਰ ਉੱਤੇ ਗਿਆ, ਫਿਰ ਤਿੰਨ ਵਾਰੀ ਉੱਤੇ ਗਿਆ ਤੇ ਚੌਥੀ ਵਾਰੀ ਬ੍ਰੇਕਆਊਟ ਕੀਤਾ ਹੈ ਤੇ ਬ੍ਰੇਕਆਊਟ ਰੀਟੈਸਟ ਆਪਾਂ ਇਸ ਤਰ੍ਹਾਂ ਮੰਨ ਸਕਦੇ ਹਾਂ, ਠੀਕ ਹੈ। ਇੱਥੇ ਆਉਂਦੀ ਹੈ ਤਾਂ ਬੈਸਟ ਟ੍ਰੇਡ ਬਣੇਗੀ। ਉਸ ਤੋਂ ਇਲਾਵਾ ਜੇ ਨਹੀਂ ਆਉਂਦੀ ਇੱਥੇ ਤਾਂ ਫਿਰ ਕੀ ਕਰਨਾ ਹੈ, ਫਿਰ ਆਪਾਂ ਉਹ ਲਾਈਵ ਮਾਰਕੀਟ 'ਚ ਦੇਖਾਂਗੇ। ਉਹਦੇ ਲਈ ਤੁਸੀਂ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ। ਜੇ ਗੈਪ ਅਪ ਖੁੱਲ੍ਹਦੀ ਹੈ ਤਾਂ ਇੱਥੇ ਆਪਾਂ ਪ੍ਰਾਈਸ ਐਕਸ਼ਨ ਦੇਖਾਂਗੇ, ਇਸ ਤਰ੍ਹਾਂ ਦਾ 5 ਮਿੰਟ ਤੇ ਪ੍ਰਾਈਸ ਐਕਸ਼ਨ ਬਣੇ ਫਿਰ ਆਪਾਂ ਡਾਊਨ ਸਾਈਡ ਵੇਖਾਂਗੇ। ਤੇ ਉੱਤੇ ਆਪਣਾ ਇਹ ਰੈਜ਼ਿਸਟੈਂਸ ਆ, ਆਹ ਜਿਹੜਾ ਆ ਇਹ ਸ਼ੁੱਕਰਵਾਰ ਦਾ ਹਾਈ ਆ, ਇਹ ਬ੍ਰੇਕ ਹੋ ਕੇ ਇਹਦੀ ਲਿਕੁਇਡਿਟੀ ਲੈ ਕੇ ਮਾਰਕੀਟ ਕੀ ਕਰਦੀ ਆ, ਉਸ ਤੋਂ ਬਾਅਦ ਆਪਾਂ ਸਟਰਕਚਰ ਸ਼ਿਫਟ ਹੋਣ ਤੋਂ ਬਾਅਦ ਵੇਟ ਕਰਾਂਗੇ, ਠੀਕ ਹੈ। ਤੇ ਜੇ ਡਿਪ ਆਉਂਦੀ ਆ ਤਾਂ ਬੈਸਟ ਰਹੇਗਾ ਆਪਣੇ ਲਈ।
ਆਹ ਜ਼ੋਨ, ਇੱਥੋਂ ਤੁਸੀਂ ਇੱਕ ਜ਼ੋਨ ਬਣਾ ਸਕਦੇ ਹੋ। ਸਭ ਤੋਂ ਵਧੀਆ ਟ੍ਰੇਡ ਇੱਥੇ ਹੀ ਬਣੇਗੀ। ਡਾਊਨ ਸਾਈਡ ਦਾ ਫਿਲਹਾਲ ਮੇਰੇ ਕੋਲ ਕੋਈ ਜ਼ਿਆਦਾ ਪਲਾਨ ਨਹੀਂ ਹੈਗਾ ਜੇ, ਕਿਉਂਕਿ ਅਪ ਸਾਈਡ ਦਾ ਆਪਣਾ ਟਾਰਗੇਟ ਪੂਰਾ ਅਚੀਵ ਨਹੀਂ ਹੋਇਆ। ਆ 132 ਤੋਂ 107, ਇਹ ਜਿਹੜੀ ਪੂਰੀ ਰੇਂਜ ਆ, ਇਹ ਆਪਣੇ ਲਈ ਸਪੋਰਟ ਦਾ ਕੰਮ ਕਰ ਸਕਦੀ ਹੈ। ਇੱਥੋਂ ਆਪਾਂ ਬਾਏ ਲਈ ਸੋਚਾਂਗੇ। ਉਸ ਤੋਂ ਇਲਾਵਾ ਜੇ ਕੋਈ ਹੋਰ ਵਿੱਚ ਵਿਚਾਲੇ ਸੈਟਅਪ ਬਣਿਆ ਤਾਂ ਉਹ ਆਪਾਂ ਦੇਖਾਂਗੇ। 5 ਮਿੰਟ ਤੇ ਜੇ ਦੇਖੀਏ ਤਾਂ 5 ਮਿੰਟ ਤੇ ਵੀ ਦੇਖੋ ਕਿ ਲਾਸਟ ਆਪਣਾ ਸਵਿੰਗ ਲੋ ਵੀ ਇਸ ਜਗ੍ਹਾ ਤੇ ਹੀ ਬਣ ਰਿਹਾ, ਠੀਕ ਹੈ। ਤੇ ਜੇ ਇਹਦਾ ਫੇਲਡ ਬ੍ਰੇਕਡਾਊਨ ਕਰਕੇ ਰਿਵਰਸ ਹੁੰਦੀ ਹੈ ਤਾਂ ਫਿਰ ਉਹ ਹਾਈ ਪ੍ਰੋਬੇਬਿਲਿਟੀ ਸੈਟਅਪ ਬਣੇਗਾ, ਜਿਹੜਾ ਕਿ ਇਸ ਨੂੰ ਇਸੋਂ ਤੱਕ ਲੈ ਕੇ ਚਲਾ ਜਾਵੇਗਾ। ਇੱਕ ਵਾਰੀ ਆਪਾਂ ਦੁਬਾਰਾ ਲੈਵਲ ਲਗਾ ਲਈਏ, ਸ਼ਾਇਦ ਇੱਕ ਲੈਵਲ ਗਲਤ ਲਗਾਇਆ, ਠੀਕ ਹੈ। ਉਹ ਲੈਵਲ ਦੁਬਾਰਾ ਆਪਾਂ ਡੇ ਟਾਈਮ ਫਰੇਮ ਤੇ ਕਰਕੇ ਦੇਖਦੇ ਹਾਂ। ਹਾਂ, ਠੀਕ ਹੈ, 347 ਤੱਕ ਜਾਣ ਦੇ ਚਾਂਸ ਹੈ, ਠੀਕ ਹੈ। ਆਹ ਜਿਹੜਾ ਲੈਵਲ ਸੀ ਆਪਾਂ ਇਹ ਰਿਐਕਸ਼ਨ ਵਾਸਤੇ ਲਗਾਇਆ, 347 ਤੱਕ ਜਾਣ ਦੇ ਆਪਣੇ ਕੋਲੇ ਚਾਂਸ ਹੈ ਉੱਤੇ, ਮਤਲਬ ਕਾਫੀ ਮੂਵ ਆਪਣੇ ਵਾਸਤੇ ਹੈਗਾ ਆ, ਆਲਮੋਸਟ 100 ਪੁਆਇੰਟ ਦਾ। ਜੇ ਥੱਲੇ ਡਿਪ ਆਉਂਦੀ ਹੈ ਤਾਂ ਫਿਰ ਇਹ ਉਸ ਤੋਂ ਵੀ ਜ਼ਿਆਦਾ ਹੋਵੇਗਾ, ਠੀਕ ਹੈ। ਤੇ ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।